ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ Subscribe ਜ਼ਰੂਰ ਕਰ ਲਵੋ। ਆਪਣੀ ਅੱਜ ਦੀ ਕਹਾਣੀ ਇੱਕ ਸਸਪੈਂਸ ਸਟੋਰੀ ਆ, ਫਿਰ ਵੀ ਦਿਲ ਨੂੰ ਭਾਵੁਕ ਕਰ ਦੇਣ ਵਾਲੀ ਆ। ਕਹਾਣੀ ਸੁਣ ਕੇ ਕਹਾਣੀ ਬਾਰੇ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਰੱਖਿਓ। ਜਦੋਂ ਪ੍ਰੀਤ ਤੇ ਜੱਗੀ ਦਾ ਵਿਆਹ ਹੋਇਆ ਤਾਂ ਪ੍ਰੀਤ ਨਵੀਂ ਵਿਆਹੀ ਆਪਣੇ ਸਹੁਰੇ ਘਰ ਆਈ। ਉਹਦਾ ਸਹੁਰੇ ਘਰ ਵਿੱਚ ਜੀ ਨਾ ਲੱਗਦਾ, ਕਿਉਂਕਿ ਉਹਦੇ ਸਹੁਰੇ ਘਰ ਵਿੱਚ ਉਹਦੇ ਪਤੀ ਜੱਗੀ ਤੋਂ ਇਲਾਵਾ ਹੋਰ ਕੋਈ ਨਹੀਂ ਸੀ। ਜੱਗੀ ਆਪਣੀ ਡਿਊਟੀ ਚਲਿਆ ਜਾਂਦਾ ਤਾਂ ਪ੍ਰੀਤ ਘਰ ਦੇ ਵਿੱਚ ਇਕੱਲੀ ਰਹਿ ਜਾਂਦੀ। ਕਦੇ ਉਹਨੇ ਟੀਵੀ ਦੇਖ ਲਿਆ, ਕਦੇ ਮਾੜਾ ਮੋਟਾ ਸਹੇਲੀਆਂ ਨਾਲ ਗੱਲਬਾਤ ਕਰ ਲਈ। ਹੁਣ ਸਾਰਾ ਦਿਨ ਵੀ ਕਿਵੇਂ ਲੰਘੇ, ਕਿਉਂਕਿ ਘਰ ਦੇ ਵਿੱਚ ਕੰਮ ਵੀ ਫੇਰ ਹੀ ਹੁੰਦਾ ਜੇ ਜੀ ਹੋਣ। ਹੁਣ ਨਾ ਕੋਈ ਬੱਚਾ ਸੀ, ਨਾ ਕੋਈ ਬਜ਼ੁਰਗ ਸੀ, ਨਾ ਕੋਈ ਹੋਰ ਸੀ। ਬਸ ਜਿੰਨਾ ਕੁ ਕੰਮ ਹੁੰਦਾ ਪ੍ਰੀਤ ਕਰ ਲੈਂਦੀ ਤੇ ਫਿਰ ਉਹ ਵਿਹਲੀ ਰਹਿੰਦੀ। ਤੇ ਉਹ ਨਾ ਜੱਗੀ ਨੂੰ ਕਹਿੰਦੀ ਰਹਿੰਦੀ ਕਿ ਮੇਰਾ ਨਾ ਜੀ ਨਹੀਂ ਲੱਗਦਾ ਜਦੋਂ ਤੁਸੀਂ ਡਿਊਟੀ ਚਲੇ ਜਾਂਦੇ ਹੋ, ਮੇਰਾ ਦਿਲ ਕਰਦਾ ਵੀ ਮੈਂ ਅੱਗੇ ਪੜ੍ਹ ਲਵਾਂ। ਉਹ ਕਹਿੰਦਾ ਵੀ ਹਾਂ ਠੀਕ ਆ, ਤੈਨੂੰ ਜੇ ਸ਼ੌਂਕ ਆ ਪੜ੍ਹਨ ਦਾ ਤਾਂ ਤੂੰ ਪੜ੍ਹ ਲੈ, ਨਾਲੇ ਤੇਰਾ ਜੀ ਲੱਗਿਆ ਰਿਹਾ ਕਰੂ। ਚਲੋ ਪ੍ਰੀਤ ਨੇ ਅੱਗੇ ਆਪਣੀ ਪੜ੍ਹਾਈ ਹੈ ਜਿਹੜੀ ਉਹ ਸ਼ੁਰੂ ਕਰਤੀ। ਫਿਰ ਵੀ ਹਨਾ ਕਦੇ ਉਹ ਪੜ੍ਹ ਲੈਂਦੀ, ਕਦੇ ਟੀਵੀ ਦੇਖ ਲੈਂਦੀ। ਇਸੇ ਤਰ੍ਹਾਂ ਚਲੋ ਸਮਾਂ ਗੁਜ਼ਰਦਾ ਗਿਆ। ਹੌਲੀ ਹੌਲੀ ਦੋਨਾਂ ਦਾ ਰਿਸ਼ਤਾ ਜਿਹੜਾ ਗੂੜਾ ਹੁੰਦਾ ਗਿਆ, ਇੱਕ ਦੂਜੇ ਬਾਰੇ ਜਾਣਨਾ, ਇੱਕ ਦੂਜੇ ਦੇ ਪਰਿਵਾਰ ਬਾਰੇ ਜਾਣਨਾ। ਪ੍ਰੀਤ ਜੱਗੀ ਨੂੰ ਪੁੱਛਦੀ ਕਿ ਤੁਹਾਡੇ ਪਰਿਵਾਰ ਦੇ ਵਿੱਚ ਹਨਾ ਵੀ ਤੁਹਾਡਾ ਭੈਣ ਭਰਾ ਜਾਂ ਤੁਹਾਡੇ ਮਾਂ ਪਿਓ ਵੀ ਕੋਈ ਵੀ ਨਹੀਂ, ਵੀ ਹਨਾ ਤੁਸੀਂ ਕਿਵੇਂ ਸੀਗੇ, ਵੀ ਭੈਣ ਭਰਾ ਤੁਹਾਡੇ ਹੈ ਨਹੀਂ ਕੋਈ, ਵੀ ਚਲੋ ਮੰਮੀ ਪਾਪਾ ਦੀ ਤਾਂ ਮੌਤ ਹੋਈ ਹੈਗੀ, ਵੀ ਇਹ ਤਾਂ ਵਿਚੋਲੇ ਨੇ ਦੱਸਿਆ ਸੀਗਾ ਵੀ ਕਿਵੇਂ ਮੌਤ ਹੋਈ ਸੀ। ਚਲੋ ਜਦੋਂ ਪ੍ਰੀਤ ਇਹ ਗੱਲ ਪੁੱਛਦੀ ਹੈ ਤਾਂ ਜੱਗੀ ਹੈ ਥੋੜਾ ਉਦਾਸ ਹੋ ਜਾਂਦਾ ਤੇ ਉਹ ਕਹਿੰਦਾ ਵੀ ਮੇਰੇ ਭੈਣ ਭਰਾ ਤਾਂ ਕੋਈ ਹੈ ਨਹੀਂ ਸੀ, ਮੈਂ ਇਕੱਲੇ ਹੀ ਸੀ ਤੇ ਮੇਰੇ ਪਾਪਾ ਨੂੰ ਤਾਂ ਮੈਂ ਵੇਖਿਆ ਪਰ ਮੈਂ ਆਪਣੀ ਮਾਂ ਨੂੰ ਨਹੀਂ ਵੇਖਿਆ, ਤੇ ਅੱਜ ਤੋਂ ਬਾਅਦ ਤੁਸੀਂ ਮੇਰੀ ਮਾਂ ਦਾ ਨਾਮ ਵੀ ਨਹੀਂ ਲੈਣਾ। ਉਹ ਕਹਿੰਦੀ ਵੀ ਕੀ ਗੱਲ ਆ, ਵੀ ਮਾਂ ਦਾ ਨਾਮ ਕਿਉਂ ਨਹੀਂ ਲੈਣਾ? ਤਾਂ ਉਹ ਕਹਿੰਦਾ ਵੀ ਦੇਖ ਪ੍ਰੀਤ, ਤੇਰੇ ਤੋਂ ਮੇਰਾ ਕੁਝ ਨਹੀਂ ਲੁਕਿਆ, ਵੀ ਮੇਰੀ ਭੂਆ ਕਹਿੰਦੀ ਹੁੰਦੀ ਸੀ ਵੀ ਤੇਰੀ ਮਾਂ ਸੀ ਜਿਹੜੀ ਉਹ ਕਰੈਕਟਰਲੈਸ ਔਰਤ ਸੀ ਤੇ ਉਹ ਤੈਨੂੰ ਛੋਟੇ ਜਿਹੇ ਨੂੰ ਛੱਡ ਕੇ ਚਲੀ ਗਈ ਸੀ। ਹੁਣ ਤੂੰ ਦੇਖ ਪ੍ਰੀਤ ਵੀ ਮੈਨੂੰ ਛੋਟੇ ਜਿਹੇ ਨੂੰ ਛੱਡ ਕੇ ਉਹ ਚਲੀ ਗਈ, ਮੇਰਾ ਉਹਨੇ ਕੀ ਸੋਚਿਆ? ਇਸ ਕਰਕੇ ਮੈਂ ਅਜਿਹੀ ਔਰਤ ਦਾ ਨਾਂ ਲੈਣਾ ਪਸੰਦ ਨਹੀਂ ਕਰੂੰਗਾ। ਮੈਂ ਤਾਂ ਇਹ ਸੋਚਦਾ ਵੀ ਮੇਰੇ ਤਾਂ ਮਾਂ ਹੈ ਹੀ ਨਹੀਂ ਸੀ, ਮੈਂ ਤਾਂ ਕੁਦਰਤ ਵੱਲੋਂ ਵੈਸੇ ਹੀ ਪਤਾ ਨਹੀਂ ਕਿਵੇਂ ਆ ਗਿਆ। ਜਦੋਂ ਇਹ ਗੱਲ ਸੁਣੀ ਤਾਂ ਪ੍ਰੀਤ ਨੂੰ ਇਹ ਗੱਲ ਚੰਗੀ ਨਹੀਂ ਲੱਗੀ। ਪ੍ਰੀਤ ਸੋਚਦੀ ਵੀ ਐਂ ਕਿਵੇਂ ਹੋ ਸਕਦਾ, ਇੱਕ ਮਾਂ ਆਪਣੇ ਪੁੱਤ ਨੂੰ ਐਂ ਕਿਵੇਂ ਛੱਡ ਸਕਦੀ ਆ, ਵੀ ਜੇ ਮੰਨ ਲਵੋ ਕੋਈ ਇਸ ਤਰ੍ਹਾਂ ਦੀ ਲੜਾਈ ਝਗੜਾ ਜਾਂ ਕੋਈ ਗੱਲ ਸੀ ਤਾਂ ਉਹ ਆਪਣੇ ਬੱਚੇ ਨੂੰ ਨਹੀਂ ਸੀ ਛੱਡ ਕੇ ਜਾਣਾ।
ਚਲੋ ਫਿਰ ਉਹ ਪੁੱਛਦੀ ਵੀ ਕੀਹਤੋਂ ਹਨਾ, ਕਿਉਂਕਿ ਹੁਣ ਉੱਥੇ ਕੌਣ ਸੀ ਦੱਸਣ ਵਾਲਾ, ਤੇ ਜਿਹੜੀ ਜੱਗੀ ਦੀ ਭੂਆ ਸੀ ਉਹਦੀ ਵੀ ਮੌਤ ਹੋ ਚੁੱਕੀ ਸੀ ਹੁਣ, ਤੇ ਉਹਦੇ ਪਾਪਾ ਦੀ ਵੀ ਮੌਤ ਹੋ ਚੁੱਕੀ ਸੀ। ਚਲੋ ਪ੍ਰੀਤ ਆ ਜਿਹੜੀ ਉਹ ਜੱਗੀ ਦੇ ਚਿਹਰੇ ਨੂੰ ਪੜ੍ਹਨ ਦੀ ਕੋਸ਼ਿਸ਼ ਕਰਦੀ ਰਹਿੰਦੀ ਤੇ ਉਹ ਇਹ ਮਹਿਸੂਸ ਕਰਦੀ ਵੀ ਜੱਗੀ ਦੇ ਮਨ ਦੇ ਵਿੱਚ ਆਪਣੀ ਮਾਂ ਪ੍ਰਤੀ ਗੁੱਸਾ ਵੀ ਆ ਤੇ ਉਹਦੇ ਮਨ 'ਚ ਨਿਰਾਸ਼ਾ ਵੀ ਆ। ਜਿਵੇਂ ਐ ਨਹੀਂ ਹੁੰਦਾ ਕਿਸੇ ਰਿਸ਼ਤੇ ਦੀ ਕਮੀ, ਉਹਨੂੰ ਕਮੀ ਵੀ ਮਹਿਸੂਸ ਹੁੰਦੀ। ਪ੍ਰੀਤ ਜੱਗੀ ਨਾਲ ਬਹੁਤ ਸੋਹਣਾ ਬਿਹੇਵ ਕਰਦੀ। ਇੱਕ ਦਿਨ ਨਾ ਜੱਗੀ ਜਦੋਂ ਡਿਊਟੀ ਜਾਂਦਾ ਸੀ ਤਾਂ ਪ੍ਰੀਤ ਉਹਨੂੰ ਗੇਟ ਤੱਕ ਛੱਡਣ ਜ਼ਰੂਰ ਜਾਂਦੀ ਹੁੰਦੀ ਸੀ ਹਰ ਰੋਜ਼। ਇੱਕ ਦਿਨ ਉਹ ਡਿਊਟੀ ਜਾਣ ਲੱਗਿਆ ਤਾਂ ਉਹਨਾਂ ਦੇ ਗਲੀ ਦੇ ਵਿੱਚ ਨਾ ਇੱਕ ਬੈਂਚ ਰੱਖਿਆ ਹੋਇਆ ਸੀ। ਬੈਂਚ ਤੇ ਇੱਕ ਬਜ਼ੁਰਗ ਔਰਤ ਬੈਠੀ ਹੁੰਦੀ ਆ। ਉਹ ਔਰਤ ਜਦੋਂ ਬੈਠੀ ਸੀ, ਜਦੋਂ ਜੱਗੀ ਤੇ ਪ੍ਰੀਤ ਗੇਟ 'ਚ ਆਏ ਤਾਂ ਉਹ ਔਰਤ ਨੇ ਉਹਨਾਂ ਨੂੰ ਵੇਖ ਕੇ ਪਰੇ ਮੂੰਹ ਕਰ ਲਿਆ। ਤੇ ਜੱਗੀ ਕਹਿੰਦਾ ਵੀ ਦੇਖੀਂ ਕਿੰਨੀ ਬਜ਼ੁਰਗ ਔਰਤ ਆ, ਵੀ ਇੱਥੇ ਚੜ੍ਹਦੀ ਧੁੱਪ ਆ ਜਾਂਦੀ ਆ, ਧੁੱਪ 'ਚ ਬੈਠੀ ਆ। ਪ੍ਰੀਤ ਕਹਿੰਦੀ ਵੀ ਹਾਂ, ਇਹਨੇ ਕਿਤੇ ਜਾਣਾ ਹੋਣਾ, ਅੱਗੇ ਗਲੀ 'ਚ ਕਿਸੇ ਦੇ ਜਾਣਾ ਹੋਣਾ, ਵੀ ਤੁਰਿਆ ਨਹੀਂ ਗਿਆ ਹੋਣਾ। ਚਲੋ ਇੰਨੀ ਗੱਲ ਕਰਕੇ ਪ੍ਰੀਤ ਦਰਵਾਜ਼ਾ ਬੰਦ ਕਰਕੇ ਅੰਦਰ ਆ ਜਾਂਦੀ ਆ। ਜੱਗੀ ਆਪਣੀ ਡਿਊਟੀ ਤੇ ਚਲਿਆ ਜਾਂਦਾ। ਸ਼ਾਮ ਦੇ 5 ਵਜੇ ਜਦੋਂ ਜੱਗੀ ਵਾਪਸ ਆਉਂਦਾ ਡਿਊਟੀ ਤੋਂ ਤੇ ਉਹ ਡੋਰ ਬੈਲ ਵਜਾਉਂਦਾ ਤਾਂ ਉਹਦੀ ਨਿਗਾਹ ਸਾਹਮਣੇ ਪਏ ਬੈਂਚ ਤੇ ਪੈਂਦੀ ਆ ਤੇ ਉਹ ਔਰਤ ਫੇਰ ਉੱਥੇ ਬੈਠੀ ਹੁੰਦੀ ਆ। ਜੱਗੀ ਦਾ ਦਿਲ ਕੀਤਾ ਵੀ ਉਹ ਉਸ ਔਰਤ ਨੂੰ ਪੁੱਛ ਲਵੇ ਵੀ ਇੱਥੇ ਕਿਉਂ ਬੈਠੀ ਆ, ਪਰ ਉਹਨੇ ਪੁੱਛਿਆ ਨਹੀਂ। ਉਹ ਪ੍ਰੀਤ ਜਦੋਂ ਦਰਵਾਜ਼ਾ ਖੋਲ੍ਹਣ ਆਈ ਤਾਂ ਉਹ ਪ੍ਰੀਤ ਨੂੰ ਕਹਿੰਦਾ, ਪ੍ਰੀਤ, ਵੀ ਉਹੀ ਬਜ਼ੁਰਗ ਔਰਤ ਹੁਣ ਫੇਰ ਬੈਠੀ ਆ। ਪ੍ਰੀਤ ਕਹਿੰਦੀ ਵੀ ਪਹਿਲਾਂ ਆਈ ਹੋਣੀ ਆ ਸੁਬਾਹ, ਹੁਣ ਸ਼ਾਮ ਨੂੰ ਮੁੜਨਾ ਹੋਣਾ, ਵੀ ਅੱਗੇ ਜਾ ਕੇ ਥੋੜ੍ਹਾ ਹਨਾ ਸਟੈਂਡ ਆ, ਬੱਸ ਸਟੈਂਡ ਆ, ਵੀ ਬੱਸ ਤੇ ਚੜ੍ਹਨਾ ਹੋਣਾ। ਚਲੋ ਇਹ ਕਹਿ ਕੇ ਦੋਨੋਂ ਫੇਰ ਅੰਦਰ ਆ ਗਏ। ਇਸੇ ਤਰ੍ਹਾਂ ਸਿਲਸਿਲਾ ਚੱਲਦਾ ਰਿਹਾ। ਜਦੋਂ ਸੁਬਾਹ ਜੱਗੀ ਡਿਊਟੀ ਜਾਂਦਾ ਤਾਂ ਉਹ ਔਰਤ ਉੱਥੇ ਬੈਠੀ ਹੁੰਦੀ ਤੇ ਜਦੋਂ ਸ਼ਾਮ ਨੂੰ ਆਉਂਦਾ ਤੇ ਫਿਰ ਵੀ ਉਹ ਔਰਤ ਬੈਠੀ ਹੁੰਦੀ। ਇੱਕ ਦਿਨ ਜੱਗੀ ਨੇ ਸੋਚਿਆ ਵੀ ਮੈਂ ਇਹਨੂੰ ਪੁੱਛਾਂ ਤਾਂ ਸਹੀ ਵੀ ਇਹ ਕੌਣ ਆ ਤੇ ਕਿਵੇਂ ਬੈਠੀ ਰਹਿੰਦੀ ਆ। ਸਵੇਰੇ ਨਾ ਪ੍ਰੀਤ ਹਜੇ ਬਾਥਰੂਮ 'ਚ ਸੀ ਤੇ ਜੱਗੀ ਜਿਹੜਾ ਉਹਨੂੰ ਐਂ ਸੀ ਵੀ ਦੇਖਦਾ ਮੈਂ ਉਹ ਬੈਠੀ ਆ ਕਿ ਨਾ। ਤੇ ਜਦੋਂ ਉਹ ਗੇਟ ਤੇ ਆਇਆ, ਉਹ ਔਰਤ ਸੱਚੀਂ ਉੱਥੇ ਹੀ ਬੈਠੀ ਸੀ ਤੇ ਜੱਗੀ ਉਸ ਔਰਤ ਵੱਲ ਜਾਣ ਲੱਗਿਆ ਤੇ ਉਹ ਔਰਤ ਉੱਠ ਕੇ ਨਾ ਕਾਹਲੇ ਕਾਹਲੇ ਕਦਮੀਂ ਉੱਥੋਂ ਤੁਰ ਗਈ। ਭਾਵੇਂ ਕਿ ਉਹ ਬਜ਼ੁਰਗ ਸੀ, ਪਰ ਫਿਰ ਵੀ ਉਹ ਆਪਣੇ ਵੱਲੋਂ ਕਾਹਲੇ ਕਾਹਲੇ ਕਦਮ ਪੱਟਦੀ ਹੋਈ ਉਹਦੇ ਅੱਗੇ ਨਿਕਲ ਗਈ। ਜੱਗੀ ਨੇ ਸੋਚਿਆ ਵੀ ਉਹ ਮੈਨੂੰ ਦੇਖ ਕੇ ਤੁਰ ਗਈ, ਵੀ ਇਸ ਲਈ ਉਹ ਮੇਰੇ ਨਾਲ ਬੋਲਣਾ ਨਹੀਂ ਚਾਹੁੰਦੀ ਗੀ। ਚਲੋ ਜੱਗੀ ਆ ਜਿਹੜਾ ਉਹ ਵਾਪਸ ਮੁੜ ਆਉਂਦਾ ਤੇ ਇੰਨੇ ਨੂੰ ਪ੍ਰੀਤ ਨਹਾ ਧੋ ਕੇ ਆ ਜਾਂਦੀ ਆ ਹਨਾ, ਫਿਰ ਦੋਨੋਂ ਨਾਸ਼ਤਾ ਕਰਦੇ ਆ। ਜੱਗੀ ਫਿਰ ਡਿਊਟੀ ਜਾਂਦਾ। ਜਦੋਂ ਉਹ ਡਿਊਟੀ ਜਾਂਦਾ ਤਾਂ ਪ੍ਰੀਤ ਉਹਨੂੰ ਤੋਰਨ ਆਉਂਦੀ ਆ। ਪ੍ਰੀਤ ਕਹਿੰਦੀ ਵੀ ਜੱਗੀ, ਅੱਜ ਉਹ ਔਰਤ ਹੈ ਨੀ ਗੀ। ਜੱਗੀ ਨੇ ਉਹਨੂੰ ਦੱਸਿਆ ਨਾ ਵੀ ਉਹ ਮੈਨੂੰ ਵੇਖ ਕੇ ਤੁਰੀ ਆ। ਉਹ ਕਹਿੰਦਾ ਵੀ ਹਾਂ, ਅੱਜ ਨਹੀਂ ਹੈਗੀ। ਚਲੋ ਫਿਰ 2-3 ਦਿਨ ਉਹ ਔਰਤ ਉੱਥੇ ਨਹੀਂ ਦਿਸੀ। 2-3 ਦਿਨਾਂ ਬਾਅਦ ਫਿਰ ਉਹੀ ਸਿਲਸਿਲਾ ਸ਼ੁਰੂ ਹੋ ਗਿਆ। ਜੱਗੀ ਨੇ ਜਦੋਂ ਦਰਵਾਜ਼ਾ ਖੋਲ੍ਹਿਆ ਤੇ ਉਹ ਔਰਤ ਫਿਰ ਬੈਂਚ ਤੇ ਬੈਠੀ ਸੀ ਤੇ ਉਹ ਪ੍ਰੀਤ ਨੂੰ ਕਹਿੰਦਾ ਕਿ ਪ੍ਰੀਤ, ਅੱਜ ਫੇਰ ਉਹ ਔਰਤ ਬੈਠੀ ਆ। ਉਹ ਕਹਿੰਦੀ ਵੀ ਜੇ ਤੁਹਾਨੂੰ ਇਤਰਾਜ਼ ਨਾ ਹੋਵੇ ਤਾਂ ਮੈਂ ਇਹਨੂੰ ਪੁੱਛਾਂ ਵੀ ਇੱਥੇ ਕਿਉਂ ਬਹਿੰਦੀ ਆ।
ਉਹ ਕਹਿੰਦਾ ਵੀ ਚੱਲ ਮੈਂ ਤੇਰੇ ਤੋਂ ਗੱਲ ਲੁਕੋਈ ਆ, ਵੀ ਮੈਂ ਵੀ ਇਹਨੂੰ ਪੁੱਛਣ ਦੀ ਕੋਸ਼ਿਸ਼ ਕੀਤੀ ਸੀ ਜਿੱਦਣ ਇਹ ਚਲੀ ਗਈ ਸੀ, ਵੀ ਮੈਂ ਇਹਦੇ ਵੱਲ ਗਿਆ ਤੇ ਇਹ ਮੈਨੂੰ ਦੇਖ ਕੇ ਉੱਠ ਕੇ ਚਲੀ ਗਈ, ਇਸ ਲਈ ਕਹਿੰਦਾ ਫਿਰ ਇਹ 3-4 ਦਿਨ ਆਈ ਨਹੀਂ ਸੀ। ਕਹਿੰਦਾ ਹਾਂ, ਜਦੋਂ ਮੈਂ ਚਲਿਆ ਗਿਆ ਉਸ ਤੋਂ ਬਾਅਦ ਤੂੰ ਪੁੱਛਣ ਦੀ ਕੋਸ਼ਿਸ਼ ਕਰੀਂ। ਚਲੋ ਭਾਈ ਜੱਗੀ ਚਲਿਆ ਜਾਂਦਾ ਹਨਾ ਆਪਣੀ ਗੱਡੀ ਲੈ ਕੇ, ਤੇ ਪ੍ਰੀਤ ਆ ਜਿਹੜੀ ਉਹ ਔਰਤ ਵੱਲ ਜਾਂਦੀ ਆ, ਬਜ਼ੁਰਗ ਔਰਤ ਵੱਲ। ਉਹ ਬਜ਼ੁਰਗ ਔਰਤ ਆ ਜਿਹੜੀ ਉਹ ਉੱਥੇ ਬੈਠੀ ਰਹਿੰਦੀ ਆ, ਉਹ ਜਾਂਦੀ ਨਹੀਂ ਕਿਧਰੇ। ਤੇ ਪ੍ਰੀਤ ਉਸ ਔਰਤ ਕੋਲ ਬੈਂਚ ਤੇ ਜਾ ਕੇ ਬਹਿ ਜਾਂਦੀ ਆ ਤੇ ਉਹਨੂੰ ਕਹਿੰਦੀ ਆ, ਸਤਿ ਸ਼੍ਰੀ ਅਕਾਲ ਮਾਤਾ ਜੀ। ਤੇ ਉਹ ਔਰਤ ਆ ਜਿਹੜੀ ਉਹ ਪ੍ਰੀਤ ਵੱਲ ਬੜੇ ਪਿਆਰ ਨਾਲ ਵੇਖਦੀ ਆ ਤੇ ਉਹਨੂੰ ਕਹਿੰਦੀ, ਧੀਏ ਜੇ ਤੈਨੂੰ ਇਤਰਾਜ਼ ਨਾ ਹੋਵੇ ਤਾਂ ਮੈਂ ਤੇਰੇ ਸਿਰ ਤੇ ਹੱਥ ਫੇਰ ਲਾਂ। ਪ੍ਰੀਤ ਕਹਿੰਦੀ ਵੀ ਨਹੀਂ ਮਾਤਾ, ਮੈਨੂੰ ਕੀ ਇਤਰਾਜ਼ ਆ। ਤੇ ਉਹ ਔਰਤ ਆ ਨਾ ਪ੍ਰੀਤ ਦੇ ਸਿਰ ਤੇ ਪਿਆਰ ਨਾਲ ਹੱਥ ਫੇਰਦੀ ਆ ਤੇ ਉਹਦੇ ਹੱਥ ਫੜ ਕੇ ਚੁੰਮਦੀ ਆ, ਮੇਰੀ ਧੀ ਸਦਾ ਬੁੱਢ ਸੁਹਾਗਣ ਰਹੇ, ਸਦਾ ਖੁਸ਼ ਰਹੇ। ਐਂ ਕਹਿ ਕੇ ਤੇ ਨਾ ਉਹ ਉਹਦੀਆਂ ਅੱਖਾਂ 'ਚ ਹੰਝੂ ਆ ਜਾਂਦੇ ਆ ਤੇ ਪ੍ਰੀਤ ਵੀ ਭਾਵੁਕ ਹੋ ਜਾਂਦੀ ਆ। ਪ੍ਰੀਤ ਸੋਚਦੀ ਆ ਵੀ ਸ਼ਾਇਦ ਇਹਦੀ ਹਨਾ ਕੋਈ ਧੀ ਹੋਣੀ ਆ ਵੀ ਜਿਹੜੀ ਇਹਨੂੰ ਨਹੀਂ ਮਿਲੀ ਹੋਣੀ, ਜਾਂ ਉਹਦੀ ਮੌਤ ਨਾ ਹੋ ਗਈ ਹੋਵੇ, ਵੀ ਉਹਦੇ ਮਤਲਬ ਮੈਨੂੰ ਮੇਰੇ ਚੋਂ ਉਹਨੂੰ ਵੇਖਦੀ ਹੋਊਗੀ। ਚਲੋ ਉਹ ਉਸ ਔਰਤ ਨੂੰ ਗਲ ਨਾਲ ਲਾ ਲੈਂਦੀ ਆ। ਉਸ ਔਰਤ ਦੀ ਹਾਲਤ ਆ ਜਿਹੜੀ ਉਹ ਬਹੁਤ ਨਾਜ਼ੁਕ ਹੁੰਦੀ ਆ, ਉਹਦੇ ਕੱਪੜੇ ਆ ਜਿਹੜੇ ਬਹੁਤ ਮੈਲੇ ਕੁਚੈਲੇ ਹੁੰਦੇ ਆ ਤੇ ਐਂ ਲੱਗਦਾ ਹੁੰਦਾ ਜਿਵੇਂ ਬਹੁਤ ਦਿਨਾਂ ਦੀ ਨਹਾਤੀ ਨਹੀਂ ਹੁੰਦੀ। ਪਰ ਪ੍ਰੀਤ ਨੇ ਉਹ ਤੋਂ ਇਸ ਤਰ੍ਹਾਂ ਫੀਲ ਨਹੀਂ ਕੀਤਾ ਵੀ ਉਹਦੇ ਮਤਲਬ ਬੋਡੀ ਦੀ ਸਫਾਈ ਨਹੀਂ ਹੈਗੀ ਜਾਂ ਐ ਨਹੀਂ, ਉਹਨੂੰ ਪੂਰਾ ਘੁੱਟ ਕੇ ਗਲ ਨਾਲ ਲਾਉਂਦੀ ਆ ਕਿਉਂਕਿ ਉਹ ਉਹਦੀ ਭਾਵਨਾ ਨੂੰ ਸਮਝਦੀ ਆ। ਚਲੋ ਉਸ ਤੋਂ ਬਾਅਦ ਪ੍ਰੀਤ ਆ ਜਿਹੜੀ ਘਰ ਆ ਜਾਂਦੀ ਆ ਤੇ ਸ਼ਾਮ ਨੂੰ ਜਦੋਂ ਜੱਗੀ ਆਉਂਦਾ ਤਾਂ ਉਹ ਔਰਤ ਉੱਥੇ ਨਹੀਂ ਹੁੰਦੀ। ਉਹ ਆ ਕੇ ਪ੍ਰੀਤ ਨੂੰ ਪੁੱਛਦਾ ਕਿ ਪ੍ਰੀਤ, ਤੇਰੇ ਨਾਲ ਵੀ ਉਹੀ ਹੋਣੀ ਹਨਾ ਜਿਹੜੀ ਮੇਰੇ ਨਾਲ ਕੀਤੀ ਸੀਗੀ, ਵੀ ਜਦੋਂ ਤੂੰ ਪੁੱਛਣ ਗਈ ਹੋਵੇਂਗੀ ਤਾਂ ਉਹ ਚਲੀ ਗਈ ਹੋਊ। ਤਾਂ ਪ੍ਰੀਤ ਕੁਛ ਨਹੀਂ ਬੋਲੀ, ਕਹਿੰਦੀ ਵੀ ਨਹੀਂ ਮੈਂ ਤਾਂ ਗਈ ਨੀ ਗੀ ਪੁੱਛਣ, ਵੀ ਮੈਨੂੰ ਲੱਗਿਆ ਵੀ ਕੀ ਪਤਾ ਕੌਣ ਆ, ਹੋਰ ਨਾ ਕੋਈ ਚੋਰਨੀ ਚੂਰਨੀ ਹੋਵੇ ਵੀ ਆਪਣੇ ਘਰੇ ਵੜ ਜੇ, ਨਾਲੇ ਉਹਨੂੰ ਪਤਾ ਵੀ ਮੈਂ ਇਕੱਲੀ ਆ, ਵੀ ਮੈਂ ਨਹੀਂ ਗਈ। ਜੱਗੀ ਸੋਚਦਾ ਵੀ ਇਹ ਤਾਂ ਹੋ ਨਹੀਂ ਸਕਦਾ ਵੀ ਇਹ ਨਾ ਗਈ ਹੋਵੇ, ਚਲੋ ਜ਼ਿਆਦਾ ਨਹੀਂ ਪੁੱਛਦਾ। ਉਸ ਤੋਂ ਬਾਅਦ ਲਗਾਤਾਰ ਜੱਗੀ ਨੋਟ ਕਰਦਾ ਉਹ ਔਰਤ ਉੱਥੇ ਨਹੀਂ ਹੁੰਦੀ। ਤੇ ਇੱਕ ਦਿਨ ਪ੍ਰੀਤ ਆਪਣੇ ਘਰ ਵਾਲੇ ਜੱਗੀ ਨੂੰ ਕਹਿੰਦੀ, ਜੱਗੀ ਆਪਣੇ ਨਾ ਜਗ੍ਹਾ ਥੋੜ੍ਹੀ ਆ, ਮੈਨੂੰ ਇੱਕ ਛੋਟਾ ਜਿਹਾ ਸਟੋਰ ਰੂਮ ਬਣਾ ਦਿਓ। ਉਹ ਕਹਿੰਦਾ, ਹੈਂ ਤੂੰ ਕਮਾਲ ਕਰਦੀ ਆ, ਵੀ ਆਪਣੇ ਘਰ ਦੇ ਵਿੱਚ ਕਿੰਨੇ ਕਮਰੇ ਨੇ, ਆਪਾਂ ਦੋਨੋਂ ਜੀ ਤਾਂ ਰਹਿਣੇ ਆ, ਤੂੰ ਸਟੋਰ ਰੂਮ ਕੀ ਕਰਨਾ? ਕਹਿੰਦੀ ਨਹੀਂ, ਮੈਨੂੰ ਤਾਂ ਇੱਕ ਛੋਟਾ ਜਿਹਾ ਸਟੋਰ ਰੂਮ ਬਣਾ ਦਿਓ, ਵਿੱਚ ਏਸੀ ਵੀ ਲਵਾ ਦਿਓ। ਮੈਂ ਨਾ ਮਤਲਬ ਕੁਝ ਕੁ ਚੀਜ਼ਾਂ ਜਿਹੜੀਆਂ ਆਪਾਂ ਬੈੱਡਰੂਮ 'ਚ ਜਾਂ ਇਸ ਤਰ੍ਹਾਂ ਨਹੀਂ ਰੱਖ ਸਕਦੇ, ਕਾਫੀ ਟੈਚੀ ਟੂਚੀ ਜਿਹੇ ਪਏ ਆ, ਵੀ ਮੈਂ ਸਟੋਰ ਰੂਮ 'ਚ ਰੱਖਣੇ ਆ। ਉਹ ਕਹਿੰਦਾ ਵੀ ਵੈਸੇ ਤਾਂ ਆਪਾਂ ਨੂੰ ਲੋੜ ਨਹੀਂ ਸਟੋਰ ਰੂਮ ਬਣਾਉਣ ਦੀ, ਚੱਲ ਜੇ ਤੂੰ ਜ਼ਿਆਦਾ ਕਹਿਣੀ ਆ ਮੈਂ ਬਣਾ ਦਿੰਨਾ। ਚਲੋ ਉਹ ਜਿੱਦ ਪਈ ਰਹਿੰਦੀ ਹੈ ਇੱਕ ਹਫ਼ਤਾ ਭਰ, ਤਾਂ ਜੱਗੀ ਨਾ ਪ੍ਰੀਤ ਵਾਸਤੇ ਇੱਕ ਸਟੋਰ ਰੂਮ ਬਣਾ ਦਿੰਦਾ।
ਸਟੋਰ ਰੂਮ ਉਹ ਇੱਕ ਸਾਈਡ ਤੇ ਬਣਵਾਉਂਦੀ ਆ, ਕਹਿੰਦੀ ਕੋਠੀ ਦੇ ਵਿੱਚ ਨਹੀਂ ਬਣਾਉਣਾ, ਇੱਕ ਸਾਈਡ ਤੇ, ਪਰ ਉਹਦੇ ਵਿੱਚ ਪ੍ਰੋਪਰ ਇੱਕ ਦੀਵਾਨ ਵੀ ਲਾਵਾਂਗੇ ਤੇ ਏਸੀ ਵਗੈਰਾ ਵੀ ਲਾਵਾਂਗੇ। ਚਲੋ ਉਹ ਉਹਦੀ ਗੱਲ ਮੰਨ ਕੇ ਬਣਾ ਦਿੰਦਾ ਸਾਰਾ, ਏਸੀ ਵਗੈਰਾ ਵੀ ਲਗਵਾ ਦਿੰਦਾ। ਉਸ ਤੋਂ ਬਾਅਦ ਜਦੋਂ ਉਹ ਡਿਊਟੀ ਚਲਿਆ ਜਾਂਦਾ, ਸਟੋਰ ਰੂਮ ਬਣ ਜਾਂਦਾ ਹਨਾ, ਤੇ ਪ੍ਰੀਤ ਕਹਿੰਦੀ ਵੀ ਅੱਜ ਜਿਹੜਾ ਜਿਹੜਾ ਸਮਾਨ ਮੈਂ ਉਧਰ ਸ਼ਿਫਟ ਕਰਨਾ ਕਰ ਦੂੰਗੀ। ਚੱਲ ਉਹ ਕਹਿੰਦਾ ਵੀ ਤੂੰ ਇਕੱਲੀ ਨਾ ਲੱਗੀ, ਮੈਂ ਤੇਰੀ ਮਦਦ ਕਰ ਦੂੰ। ਕਹਿੰਦੀ ਨਹੀਂ, ਜੇ ਮੇਰੇ ਤੋਂ ਠੀਕ ਆਇਆ ਤਾਂ ਮੈਂ ਇਕੱਲੀ ਕਰ ਦੂੰ। ਚਲੋ ਭਾਈ ਜਦੋਂ ਜੱਗੀ ਚਲਿਆ ਜਾਂਦਾ ਤਾਂ ਪ੍ਰੀਤ ਆਪਣਾ ਸਾਰਾ ਸਮਾਨ ਸਟੋਰ ਰੂਮ ਦੇ ਵਿੱਚ ਸ਼ਿਫਟ ਕਰਕੇ ਉਹਨੂੰ ਲੋਕ ਲਾ ਦਿੰਦੀ ਆ। ਤੇ ਜਦੋਂ ਜੱਗੀ ਆਉਂਦਾ, ਉਹ ਵੇਖਦਾ ਵੀ ਸਟੋਰ ਰੂਮ ਨੂੰ ਲੋਕ ਲੱਗਿਆ ਹੋਇਆ, ਤੇ ਉਹ ਆ ਕੇ ਪ੍ਰੀਤ ਨੂੰ ਕਹਿੰਦਾ ਵੀ ਜੇ ਤੂੰ ਸਟੋਰ ਰੂਮ ਨੂੰ ਲੋਕ ਹੀ ਲਾਉਣਾ ਸੀ, ਫਿਰ ਉਹ 'ਚ ਏਸੀ ਲਵਾਉਣ ਦਾ ਕੀ ਲੋੜ ਸੀ, ਵਿੱਚ ਦੀਵਾਨ ਲਵਾਉਣ ਦੀ? ਕਹਿੰਦੀ ਵੀ ਏਸੀ ਤਾਂ ਮੈਂ ਇਸ ਕਰਕੇ ਲਵਾ ਲਿਆ ਵੀ ਕਈ ਵਾਰੀ ਕੋਈ ਰਿਸ਼ਤੇਦਾਰ ਆ ਜਾਂਦੇ ਆ ਹਨਾ ਜ਼ਿਆਦਾ, ਵੀ ਅਗਲੇ ਨੇ ਪੈਣਾ ਹੁੰਦਾ, ਦੀਵਾਨ ਵੀ ਮੈਂ ਇਸੇ ਕਰਕੇ ਲਵਾ ਲਿਆ, ਵੀ ਊਂ ਤਾਂ ਮੈਂ ਉਹਦੇ ਵਿੱਚ ਉਹ ਸਮਾਨ ਰੱਖਿਆ ਜਿਹਨੂੰ ਆਪਾਂ ਨਹੀਂ ਵਰਤਣਾ ਹੁੰਦਾ। ਉਹ ਕਹਿੰਦਾ ਵੀ ਚੱਲ ਫਿਰ ਮੈਨੂੰ ਵੇਖ ਤਾਂ ਲੈਣ ਦੇ ਸਟੋਰ ਰੂਮ। ਕਹਿੰਦੀ ਨਹੀਂ, ਤੁਸੀਂ ਕੀ ਵੇਖਣਾ, ਹੁਣ ਤਾਂ ਮੈਂ ਬੰਦ ਕਰਤਾ। ਚਲੋ ਭਾਈ ਜੱਗੀ ਨੂੰ ਇਸ ਗੱਲ ਦਾ ਅਚੰਭਾ ਲੱਗਿਆ ਵੀ ਇਹਨੇ ਸਟੋਰ ਰੂਮ ਇੱਕ ਬੈੱਡਰੂਮ ਦੀ ਤਰ੍ਹਾਂ ਬਣਵਾ ਲਿਆ ਤੇ ਵੀ ਨਾਲੇ ਇਹ ਮਤਲਬ ਇਹਨੂੰ ਲੋਕ ਲਾਤਾ। ਚਲੋ ਉਹਨੇ ਬਹੁਤੀ ਸੀਰੀਅਸ ਨਾ ਲਈ ਗੱਲ, ਵੀ ਔਰਤਾਂ ਦਾ ਹਨਾ ਮਾਈਂਡ ਪਤਾ ਨਹੀਂ ਹੁੰਦਾ ਕਿੱਧਰ ਨੂੰ ਜਾਂਦਾਗਾ। ਇਸੇ ਤਰ੍ਹਾਂ ਸਮਾਂ ਲੰਘਦਾ ਗਿਆ ਤੇ ਇੱਕ ਦਿਨ ਨਾ ਜੱਗੀ ਆ ਜਿਹੜਾ ਰਾਤ ਨੂੰ ਉਹ ਦੋਨੋਂ ਜੀ ਆਪਣੇ ਕਮਰੇ 'ਚ ਪਏ ਹੁੰਦੇ ਆ, ਜੱਗੀ ਨੂੰ ਜਾਗ ਆਉਂਦੀ ਆ ਤੇ ਉਹ ਵੇਖਦਾ ਵੀ ਪ੍ਰੀਤ ਆ ਜਿਹੜੀ ਉਹ ਕਮਰੇ 'ਚ ਹੈ ਨਹੀਂ ਸੀ। ਉਹ ਆਸੇ-ਪਾਸੇ ਵੇਖ ਕੇ ਆਵਾਜ਼ ਮਾਰਦਾ, ਪ੍ਰੀਤ, ਪ੍ਰੀਤ, ਤੇ ਉਹਨੂੰ ਪ੍ਰੀਤ ਕਿਤੇ ਨਾ ਦਿਸੀ। ਉਹਨੇ ਸਾਰੇ ਘਰ ਦੇ ਵਿੱਚ ਵੇਖਿਆ, ਬਾਥਰੂਮ ਦੇ ਵਿੱਚ, ਰਸੋਈ 'ਚ, ਦੂਜੇ ਬੈੱਡਰੂਮ 'ਚ, ਪ੍ਰੀਤ ਕਿਤੇ ਨਾ ਮਿਲੀ। ਤਾਂ ਫਿਰ ਉਹ ਵੇਖਦਾ ਵੀ ਸਟੋਰ ਰੂਮ ਦਾ ਜਿਹੜਾ ਲੋਕ ਆ ਉਹ ਖੁੱਲ੍ਹਾ ਹੋਇਆ, ਪਰ ਊਂ ਦਰਵਾਜ਼ਾ ਬੰਦ ਆ, ਅੰਦਰੋਂ ਬੰਦ ਆ। ਤੇ ਉਹ ਪ੍ਰੀਤ ਨੂੰ ਆਵਾਜ਼ਾਂ ਮਾਰਦਾ, ਆਵਾਜ਼ਾਂ ਮਾਰਦਾ ਤੇ ਸਟੋਰ ਰੂਮ ਵੱਲ ਆ ਜਾਂਦਾ ਤੇ ਪ੍ਰੀਤ ਨੂੰ ਵੀ ਪਤਾ ਲੱਗ ਜਾਂਦਾ ਵੀ ਜੱਗੀ ਮੈਨੂੰ ਆਵਾਜ਼ਾਂ ਮਾਰਦਾ ਆਉਂਦਾ, ਤੇ ਉਹ ਫਟਾਫਟ ਸਟੋਰ ਰੂਮ ਚੋਂ ਨਿਕਲ ਕੇ ਲੋਕ ਲਾ ਕੇ ਤੇ ਥੋੜਾ ਘਬਰਾ ਜਾਂਦੀ ਆ। ਤੇ ਉਹ ਕਹਿੰਦਾ ਵੀ ਤੂੰ ਸਟੋਰ ਰੂਮ 'ਚ ਕੀ ਕਰਦੀ ਸੀ? ਕਹਿੰਦੀ ਪਤਾ ਮੇਰੇ ਨਾ ਸੁੱਤੀ ਪਈ ਦੇ ਦਿਮਾਗ 'ਚ ਇੱਕ ਗੱਲ ਆਈ ਸੀ ਵੀ ਜਿਹੜੀ ਤੁਹਾਡੀ ਸੋਨੇ ਦੀ ਚੈਨ ਸੀਗੀ, ਜਿਹੜੀ ਤੁਸੀਂ ਕਹਿੰਦੇ ਹੁੰਦੇ ਸੀਗੇ ਵੀ ਮੇਰੀ ਮਾਂ ਦੀ ਸੀ, ਵੀ ਭਾਵੇਂ ਊਂ ਤੁਹਾਡੀ ਮਾਂ ਨਾਲ ਕੋਈ ਪਿਆਰ ਨਹੀਂ ਸੀ, ਪਰ ਚੈਨ ਤੁਸੀਂ ਸਾਂਭ ਸਾਂਭ ਕੇ ਰੱਖਦੇ ਸੀ ਤੇ ਮੈਨੂੰ ਤੁਸੀਂ ਫੜਾਈ ਵੀ ਸੀ। ਮੇਰੇ ਇਹ ਦਿਮਾਗ 'ਚ ਨਹੀਂ ਆਈ ਵੀ ਜਿਹੜੇ ਮੈਂ ਗਹਿਣੇ ਸਟੋਰ ਰੂਮ 'ਚ ਰੱਖੇ ਆ ਵੀ ਉਹ 'ਚ ਰੱਖਤੀ ਕਿ ਨਾ। ਉਹ ਕਹਿੰਦਾ ਵੀ ਅੱਧੀ ਰਾਤ ਨੂੰ ਤੇਰੇ ਚੈਨ ਕਿਵੇਂ ਯਾਦ ਆਈ? ਚਲੋ ਕਹਿੰਦੀ ਫਿਰ ਕੀ ਹੋ ਗਿਆ, ਵੀ ਮੈਂ ਦੇਖ ਆਈ, ਹੁਣ ਉੱਥੇ ਪਿਆ ਸਾਰਾ ਕੁਛ। ਤੇ ਉਹ ਲੋਕ ਲਾ ਕੇ ਉਹਦੇ ਨਾਲ ਉਹਨੂੰ ਹੱਥ ਫੜ ਕੇ ਕਮਰੇ 'ਚ ਲੈ ਜਾਂਦੀ ਆ। ਜਦੋਂ ਦੋਨੇ ਬੈੱਡਰੂਮ 'ਚ ਆਉਂਦੇ ਆ ਤਾਂ ਜੱਗੀ ਪਿਆ ਸੋਚਦਾ ਰਹਿੰਦਾ ਵੀ ਕੀ ਗੱਲ ਆ, ਇਹ ਸਟੋਰ ਰੂਮ 'ਚ ਕੀ ਕਰਦੀ ਸੀ, ਪਰ ਉਹ ਜ਼ਿਆਦਾ ਨਹੀਂ ਪੁੱਛਦਾ। ਤੇ ਇਸੇ ਤਰ੍ਹਾਂ ਚਲੋ ਹੋਰ ਸਿਲਸਿਲਾ ਚੱਲਦਾ। ਬਹੁਤ ਵਾਰੀ ਜੱਗੀ ਨੇ ਪ੍ਰੀਤ ਨੂੰ ਸਟੋਰ ਰੂਮ ਦੇ ਅੰਦਰ ਵੇਖਿਆ ਸੀ, ਪਰ ਜਦੋਂ ਵੀ ਜੱਗੀ ਸਟੋਰ ਰੂਮ ਦੇ ਅੰਦਰ ਜਾਣ ਦੀ ਕੋਸ਼ਿਸ਼ ਕਰਦਾ ਤਾਂ ਪ੍ਰੀਤ ਫਟਾਫਟ ਬਾਹਰ ਆ ਕੇ ਉਹਨੂੰ ਲੋਕ ਲਾ ਦਿੰਦੀ।
ਇੱਕ ਦਿਨ ਜੱਗੀ ਰਾਤ ਨੂੰ ਉੱਠਿਆ, ਪ੍ਰੀਤ ਘੂਕ ਸੁੱਤੀ ਪਈ ਹੁੰਦੀ ਆ ਉਹਦੇ ਕੋਲ ਹੀ, ਤੇ ਉਹ ਉੱਠ ਕੇ ਸਟੋਰ ਰੂਮ ਵੱਲ ਨੂੰ ਜਾਣ ਲੱਗਦਾ ਵੀ ਮੈਂ ਵੇਖਾਂ ਤਾਂ ਸਹੀ ਸਟੋਰ ਰੂਮ ਵੱਲ ਕੀ ਆ, ਕਿਉਂਕਿ ਉਹਦੇ ਮਨ ਦੇ ਵਿੱਚ ਸ਼ੰਕਾ ਸੀ। ਤੇ ਉਹ ਜਦੋਂ ਸਟੋਰ ਰੂਮ ਵੱਲ ਜਾਣ ਲੱਗਿਆ, ਸਟੋਰ ਰੂਮ ਦੇ ਬਿਲਕੁਲ ਦਰਵਾਜ਼ੇ ਦੇ ਕੋਲ, ਤਾਂ ਪ੍ਰੀਤ ਫਟਾਫਟ ਉੱਠ ਕੇ ਉਹਦੇ ਪਿੱਛੇ ਆ ਗਈ ਤੇ ਉਹਨੂੰ ਆਵਾਜ਼ ਮਾਰਦੀ ਆ, ਜੱਗੀ ਜੱਗੀ, ਮੈਨੂੰ ਬਹੁਤ ਜ਼ਿਆਦਾ ਸਿਰ ਦਰਦ ਹੋ ਰਿਹਾ, ਮੈਨੂੰ ਸਿਰ ਦਰਦ ਦੀ ਗੋਲੀ ਦੇ ਦੇ। ਕਿਉਂਕਿ ਉਹਨੂੰ ਪਤਾ ਲੱਗ ਗਿਆ ਸੀ ਵੀ ਜੱਗੀ ਸਟੋਰ ਰੂਮ ਵੱਲ ਜਾ ਰਿਹਾ ਤੇ ਉਹ ਐਂ ਵੀ ਸ਼ੋਅ ਨਹੀਂ ਹੋਣ ਦੇਣਾ ਚਾਹੁੰਦੀ ਸੀ। ਚੱਲ ਜੱਗੀ ਆ ਜਿਹੜਾ ਉਹ ਪ੍ਰੀਤ ਦੀ ਆਵਾਜ਼ ਸੁਣ ਕੇ ਆ ਜਾਂਦਾ ਤੇ ਉਹਨੂੰ ਸਿਰ ਦਰਦ ਦੀ ਗੋਲੀ ਦੇ ਕੇ ਉੱਥੇ ਫੇਰ ਪੈ ਜਾਂਦਾ। ਅਗਲੇ ਦਿਨ ਜੱਗੀ ਸੋਚਦਾ ਵੀ ਅੱਜ ਮੈਂ ਦਫ਼ਤਰ ਤੋਂ ਪਹਿਲਾਂ ਆਊਂਗਾ, ਵੀ ਮੈਂ ਵੇਖੂੰਗਾ ਵੀ ਸਟੋਰ ਰੂਮ ਦੇ ਵਿੱਚ ਪ੍ਰੀਤ ਕੀ ਕਰਦੀ ਆ। ਚਲੋ ਭਈ ਅਗਲੇ ਦਿਨ ਸਵੇਰੇ ਉਹ ਜਾਂਦਾ ਦਫ਼ਤਰ ਤੇ ਦਫ਼ਤਰ ਜਾ ਕੇ ਤੇ ਉਹ 2 ਵਜੇ ਨੂੰ ਵਾਪਸ ਆ ਜਾਂਦਾ। 2 ਵਜੇ ਆ ਕੇ ਉਹਨੇ ਮਤਲਬ ਡੋਰ ਬੈਲ ਨਹੀਂ ਵਜਾਈ, ਉਹਦੇ ਕੋਲੇ ਮੇਨ ਗੇਟ ਦੀ ਚਾਬੀ ਸੀ, ਦੋ ਚਾਬੀਆਂ ਸੀ ਮੇਨ ਗੇਟ ਦੀਆਂ, ਉਹਨੇ ਮੇਨ ਗੇਟ ਆਪਣੀ ਚਾਬੀ ਨਾਲ ਖੋਲ੍ਹਿਆ ਤੇ ਗੱਡੀ ਬਾਹਰ ਖੜ੍ਹੀ ਕਰਕੇ ਹੀ ਅੰਦਰ ਆ ਗਿਆ। ਜਦੋਂ ਉਹ ਅੰਦਰ ਆਇਆ ਤਾਂ ਸਟੋਰ ਰੂਮ ਆ ਜਿਹੜਾ ਉਹਦਾ ਦਰਵਾਜ਼ਾ ਤਾਂ ਅੰਦਰੋਂ ਬੰਦ ਹੁੰਦਾ ਤੇ ਉਹਦੇ ਵਿੱਚੋਂ ਘੁਸਰ ਮੁਸਰ ਦੀਆਂ ਆਵਾਜ਼ਾਂ ਆ ਰਹੀਆਂ ਹੁੰਦੀਆਂ ਨੇ। ਤੇ ਜੱਗੀ ਆ ਜਿਹੜਾ ਉਹਦੇ ਮਤਲਬ ਸੁਣ ਕੇ ਉਹਨੂੰ ਐਂ ਲੱਗਦਾ ਵੀ ਕੋਈ ਹੈਗਾ ਅੰਦਰ, ਤੇ ਉਹ ਗੇਟ ਨਾਲ ਕੰਨ ਲਾ ਕੇ ਸੁਣਨ ਦੀ ਕੋਸ਼ਿਸ਼ ਕਰਦਾ। ਉਹਨੂੰ ਐਂ ਤਾਂ ਪਤਾ ਲੱਗਦਾ ਵੀ ਦੋ ਜਾਣੇ ਬੋਲ ਰਹੇ ਆ, ਪਰ ਉਹਨੂੰ ਸਮਝ ਨਹੀਂ ਆਉਂਦੀ ਵੀ ਕੌਣ ਬੋਲ ਰਿਹਾ। ਤੇ ਉਹਦੇ ਨਾਲ ਮਤਲਬ ਪੈਰਾਂ ਹੇਠੋਂ ਜ਼ਮੀਨ ਖਿਸਕ ਜਾਂਦੀ ਆ ਤੇ ਉਹ ਸੋਚਦਾ ਵੀ ਪ੍ਰੀਤ ਕਿਤੇ, ਮਤਲਬ ਇੰਨਾ ਕੁ ਸੋਚਦਾ ਉਹ, ਪਰ ਉਹ ਸੋਚਦਾ ਵੀ ਨਹੀਂ, ਐਂ ਵੀ ਨਹੀਂ ਹੋ ਸਕਦਾ। ਨਾ ਤਾਂ ਉਹਦਾ ਮਨ ਮੰਨ ਰਿਹਾ ਸੀ, ਪਰ ਜੋ ਸਥਿਤੀ ਬਣੀ ਸੀ ਉਹਨੂੰ ਇਹ ਲੱਗ ਰਿਹਾ ਸੀ ਵੀ ਸ਼ਾਇਦ ਕੋਈ ਹੈ, ਵੀ ਸ਼ਾਇਦ ਕੋਈ ਬੇਗਾਨਾ ਮਰਦ ਨਾ ਹੋਵੇ ਜਾਂ ਕੁਛ ਵੀ। ਤੇ ਉਹ ਨਾ ਮਤਲਬ ਸੱਚ ਦਾ ਸਾਹਮਣਾ ਕਰਨ ਤੋਂ ਡਰ ਰਿਹਾ ਸੀ ਤੇ ਉਹ ਫਟਾਫਟ ਅੰਦਰ ਜਾਂਦਾ ਕੋਠੀ 'ਚ ਤੇ ਜਾ ਕੇ ਉਹ ਪ੍ਰੀਤ ਨੂੰ ਫੋਨ ਲਾਉਂਦਾ ਤੇ ਪ੍ਰੀਤ ਦਾ ਫੋਨ ਤਾਂ ਉੱਥੇ ਪਿਆ ਹੁੰਦਾ ਬੈੱਡਰੂਮ 'ਚ, ਉੱਥੇ ਕੋਲ ਵੱਜੀ ਜਾਂਦਾ ਹੁੰਦਾ। ਚਲੋ ਭਾਈ ਉਹ ਨਾ ਸੋਚਦਾ ਵੀ ਨਹੀਂ, ਮੈਂ ਇਸ ਚੀਜ਼ ਦਾ ਸਾਹਮਣਾ ਨਹੀਂ ਕਰ ਸਕਦਾ, ਮੈਂ ਸਾਹਮਣਾ ਨਹੀਂ ਕਰਨਾ ਚਾਹੁੰਦਾ। ਇਸ ਕਰਕੇ ਉਹ ਚੁੱਪ ਚਪੀਤਾ ਬਾਹਰ ਨਿਕਲ ਜਾਂਦਾ, ਦਰਵਾਜ਼ਾ ਬੰਦ ਕਰਕੇ ਮੇਨ ਗੇਟ ਤੇ ਚਲਿਆ ਜਾਂਦਾ। ਜਾ ਕੇ ਉਹ ਦਫ਼ਤਰ ਦੇ ਵਿੱਚ ਉਹਨੂੰ ਚੈਨ ਨਹੀਂ ਆਉਂਦਾ, ਉਹਦੇ ਮਨ ਦੇ ਵਿੱਚ ਬਹੁਤ ਸਾਰੇ ਸਵਾਲ ਉੱਠਦੇ ਆ ਤੇ ਉਹ ਉਦਾਸ ਹੋ ਜਾਂਦਾ। ਉਹ ਸੋਚਦਾ ਵੀ ਔਰਤਾਂ ਸੱਚੀ ਇਸ ਤਰ੍ਹਾਂ ਹੁੰਦੀਆਂ, ਵੀ ਪਹਿਲਾਂ ਮੇਰੀ ਮਾਂ ਇਸ ਤਰ੍ਹਾਂ ਹਨਾ ਵੀ ਮੇਰੇ ਪਿਓ ਨਾਲ ਬੇਵਫਾਈ ਕਰ ਗਈ, ਵੀ ਹੁਣ ਪ੍ਰੀਤ ਵੀ। ਪਰ ਨਾ ਉਹ ਇਸ ਗੱਲ ਦਾ ਸਾਹਮਣਾ ਕਰਨਾ ਚਾਹੁੰਦਾ ਹੁੰਦਾ। ਸ਼ਾਮ ਨੂੰ ਉਹ ਆਉਂਦਾ, ਉਹਦਾ ਚਿਹਰਾ ਉਤਰਿਆ ਹੋਇਆ ਹੁੰਦਾ। ਪ੍ਰੀਤ ਦਰਵਾਜ਼ਾ ਖੋਲ੍ਹਦੀ ਆ ਤੇ ਉਹ ਵੇਖਦੀ ਆ ਹਨਾ ਵੀ ਜੱਗੀ ਉਦਾਸ ਮੂਡ 'ਚ ਆ। ਜਦੋਂ ਉਹ ਉਤਰ ਕੇ ਅੰਦਰ ਜਾਂਦਾ, ਪ੍ਰੀਤ ਉਹਦੇ ਪਿੱਛੇ ਪਿੱਛੇ ਜਾਂਦੀ ਆ ਤੇ ਪ੍ਰੀਤ ਨੂੰ ਉਹ ਕਹਿੰਦਾ, ਮੈਂ ਤੈਨੂੰ ਫੋਨ ਲਾਇਆ ਸੀ, ਤੂੰ ਕਿੱਥੇ ਸੀ? ਕਹਿੰਦੀ ਵੀ ਮੈਂ ਤਾਂ ਸੌਂ ਗਈ ਸੀ, ਮੈਂ ਤਾਂ ਨਾ ਦਵਾਈ ਲੈ ਕੇ ਸੌਂ ਗਈ ਸੀ, ਮੇਰੇ ਦਰਦ ਹੋ ਰਿਹਾ ਸੀ, ਮੈਨੂੰ ਪਤਾ ਨਹੀਂ ਲੱਗਿਆ। ਉਹ ਕਹਿੰਦਾ, ਫਿਰ ਤੂੰ ਬੈਕ ਕਾਲ ਵੀ ਨਹੀਂ ਕੀਤੀ। ਕਹਿੰਦੀ, ਹਜੇ ਤੱਕ ਮੈਂ ਫੋਨ ਵੇਖਿਆ ਹੀ ਨਹੀਂ, ਜੇ ਮੈਂ ਫੋਨ ਵੇਖਿਆ ਹੁੰਦਾ ਤਾਂ ਕਹਿੰਦੀ ਮੈਂ ਤੁਹਾਨੂੰ ਬੈਕ ਕਾਲ ਕਰ ਲੈਂਦੀ। ਉਹ ਕਹਿੰਦਾ, ਭਾਵੇਂ ਤੂੰ ਸੁੱਤੀ ਪਈ ਸੀ, ਬੈਲ ਤਾਂ ਵੱਜੀ ਹੋਊ ਨਾ ਫੋਨ ਦੀ।
ਕਹਿੰਦੀ ਵੀ ਨਹੀਂ ਪਤਾ ਲੱਗਿਆ, ਸੌਰੀ। ਚੱਲ ਇਸ ਤਰ੍ਹਾਂ ਕਹਿ ਕੇ ਤੇ ਉਹ ਸਮਝ ਜਾਂਦੀ ਆ ਵੀ ਜੱਗੀ ਆ ਜਿਹੜਾ ਇਹਦੇ ਚਿਹਰਾ ਬਦਲਿਆ ਹੋਇਆ, ਉਤਰਿਆ ਹੋਇਆ। ਤੇ ਉਹ ਜੱਗੀ ਨੂੰ ਪੁੱਛਦੀ ਆ ਵੀ ਕੀ ਗੱਲ ਆ, ਤੁਸੀਂ ਕਿਸੇ ਗੱਲ ਤੋਂ ਪਰੇਸ਼ਾਨ ਹੋ? ਉਹ ਕਹਿੰਦਾ ਵੀ ਮੇਰੇ ਨਾਲ ਨਾ ਮਤਲਬ ਬਹੁਤੀ ਗੱਲ ਨਾ ਕਰ, ਮੈਨੂੰ ਇਕੱਲਾ ਛੱਡ ਦੇ। ਉਹ ਕਹਿੰਦੀ ਵੀ ਕੀ ਗੱਲ ਹੋ ਗਈ ਜੱਗੀ, ਵੀ ਅੱਗੇ ਤਾਂ ਜੇ ਤੁਸੀਂ ਉਦਾਸ ਹੁੰਨੇ ਹੋ ਤਾਂ ਤੁਸੀਂ ਮੇਰਾ ਸਾਥ ਲੱਭਦੇ ਹੋ, ਮੈਨੂੰ ਕਹਿੰਦੇ ਆ ਵੀ ਕੋਲ ਬਹਿ ਜਾ, ਮੈਥੋਂ ਦੂਰ ਨਾ ਜਾ, ਤੇ ਹੁਣ ਤੁਸੀਂ ਮੈਨੂੰ ਕਹਿੰਦੇ ਹੋ ਵੀ ਇਕੱਲਾ ਛੱਡ ਦੇ। ਉਹ ਕਹਿੰਦਾ ਕਿ ਨਹੀਂ, ਮੈਂ ਕਿਸੇ ਨਾਲ ਗੱਲ ਨਹੀਂ ਕਰਨੀ, ਬਸ ਚੁੱਪ ਕਰਕੇ ਮੈਨੂੰ ਅੰਦਰ ਪੈ ਜਾਣ ਦੇ। ਚਲੋ ਉਹ ਅੰਦਰ ਪੈ ਜਾਂਦਾ ਤੇ ਪ੍ਰੀਤ ਸੋਚਦੀ ਆ ਵੀ ਇਹਨੂੰ ਕੀ ਹੋ ਗਿਆ। ਚਲੋ ਉਹ ਖਾਣਾ ਬਣਾ ਲੈਂਦੀ ਆ ਤੇ ਜੱਗੀ ਨਾ ਚਾਹੁੰਦੇ ਹੋਏ ਵੀ ਥੋੜਾ ਜਿਹਾ ਖਾਣਾ ਖਾ ਲੈਂਦਾ, ਪਰ ਉਹ ਪ੍ਰੀਤ ਨਾਲ ਗੱਲ ਨਹੀਂ ਕਰਦਾ। ਤੇ ਅਗਲੇ ਦਿਨ ਸਵੇਰੇ ਉਹ ਉਹਨੂੰ ਕਹਿੰਦਾ ਕਿ ਮੈਨੂੰ ਨਾ ਆਪਣੀ ਚੈਨ ਚਾਹੀਦੀ ਆ ਸੋਨੇ ਦੀ, ਜਿਹੜੀ ਮੇਰੀ ਹੈਗੀ ਆ, ਵੀ ਸਟੋਰ ਰੂਮ ਚੋਂ ਮੈਨੂੰ ਕੱਢ ਕੇ ਦੇ। ਪ੍ਰੀਤ ਕਹਿੰਦੀ ਕਿ ਹੁਣ ਤਾਂ ਮੈਨੂੰ ਕੰਮ ਆ, ਜਦੋਂ ਨੂੰ ਤੁਸੀਂ ਆਉਂਗੇ ਉਦੋਂ ਨੂੰ ਮੈਂ ਕੱਢ ਕੇ ਰੱਖ ਦੂੰ। ਉਹ ਕਹਿੰਦਾ ਵੀ ਤੂੰ ਮੇਰੇ ਹੁੰਦੇ ਸਟੋਰ ਰੂਮ ਖੋਲ। ਉਹ ਕਹਿੰਦੀ ਵੀ ਸਟੋਰ ਰੂਮ ਖੋਲਣ ਨੂੰ ਤਾਂ ਕੋਈ ਐਡੀ ਗੱਲ ਨਹੀਂ ਵੀ ਮੈਂ ਨਹੀਂ ਖੋਲਣਾ, ਕੋਈ ਨਾ ਵੀ ਮੈਂ ਖੋਲ ਦੂੰਗੀ, ਵੀ ਜੇ ਤੁਸੀਂ ਐਂ ਦੇਖਣਾ ਚਾਹੁੰਦੇ ਹੋ ਨਾ ਵੀ ਸਟੋਰ ਰੂਮ 'ਚ ਕੀ ਆ, ਮੈਂ ਖੋਲ ਦੂੰਗੀ, ਪਰ ਹੁਣ ਮੈਂ ਬਿਜੀ ਆ, ਚੈਨ ਤੁਹਾਨੂੰ ਚਾਹੀਦੀ ਹੈ, ਚੈਨ ਤੁਹਾਨੂੰ ਸ਼ਾਮ ਨੂੰ ਮਿਲ ਜੂਗੀ। ਚੱਲ ਜੱਗੀ ਆ ਜਿਹੜਾ ਚਲਿਆ ਜਾਂਦਾ ਤੇ ਉਹਦੇ ਮਨ ਦੇ ਵਿੱਚ ਸ਼ੰਕਾ ਫੇਰ ਹੁੰਦੀ ਆ ਤੇ ਅਗਲੇ ਦਿਨ ਫੇਰ ਉਹ 2 ਵਜੇ ਆ ਜਾਂਦਾ ਬਿਨਾਂ ਦੱਸੇ। ਨਾ ਤਾਂ ਉਹਦੇ 'ਚ ਪ੍ਰੀਤ ਨਾਲ ਗੱਲ ਕਰਨ ਦੀ ਹਿੰਮਤ ਹੁੰਦੀ ਆ, ਪਰ ਫਿਰ ਉਹ ਸੋਚਦਾ ਵੀ ਅੱਜ ਮੈਂ ਪ੍ਰੀਤ ਨੂੰ ਪੁੱਛ ਹੀ ਲੈਣਾ। ਤੇ ਅਗਲੇ ਦਿਨ ਫਿਰ ਉਹ ਆਉਂਦਾ, ਫਿਰ ਉਹ ਦਰਵਾਜ਼ੇ ਤੇ ਖੜ ਕੇ ਮੁੜ ਜਾਂਦਾ। 3 ਦਿਨ ਲਗਾਤਾਰ ਉਹਨੇ ਐਂ ਕੀਤਾ, ਆ ਜਿਆ ਕਰੇ ਮੁੜ ਜਿਆ ਕਰੇ, ਉਹਦੇ 'ਚ ਮਤਲਬ ਪੁੱਛਣ ਦੀ ਹਿੰਮਤ ਨਾ ਹੋਵੇ ਵੀ ਪ੍ਰੀਤ ਆ ਜਿਹੜੀ ਉਹ ਸਟੋਰ ਰੂਮ 'ਚ ਕੀ ਕਰਦੀ ਆ। ਤੇ ਫਿਰ ਅਗਲੇ ਦਿਨ, ਚੌਥੇ ਦਿਨ ਉਹਨੇ ਮਨ ਬਣਾ ਲਿਆ ਵੀ ਅੱਜ ਤਾਂ ਮੈਂ ਪੁੱਛ ਹੀ ਲੈਣਾ, ਵੀ ਜੋ ਮਰਜ਼ੀ ਹੋ ਜੇ, ਵੀ ਸੱਚ ਦਾ ਸਾਹਮਣਾ ਤਾਂ ਮੈਨੂੰ ਕਰਨਾ ਹੀ ਪੈਣਾ। ਉਹ 2 ਵਜੇ ਆਇਆ, 2 ਵਜੇ ਆ ਕੇ ਉਹਨੇ ਬਿਨਾਂ ਡੋਰ ਬੈਲ ਵਜਾਏ ਘਰ ਦੇ ਵਿੱਚ ਐਂਟਰੀ ਕੀਤੀ ਤੇ ਸਟੋਰ ਰੂਮ ਦੇ ਵਿੱਚੋਂ ਉਹੀ ਆਵਾਜ਼ਾਂ ਆ ਰਹੀਆਂ ਹੁੰਦੀਆਂ, ਦੋ ਜਾਣੇ ਜਿਵੇਂ ਗੱਲਾਂ ਕਰ ਰਹੇ ਹੁੰਦੇ ਆ। ਤੇ ਜੱਗੀ ਆ ਜਿਹੜਾ ਉਹ ਸਟੋਰ ਰੂਮ ਦੇ ਦਰਵਾਜ਼ੇ ਨੂੰ ਨੌਕ ਕਰਦਾ ਤੇ ਪ੍ਰੀਤ ਆ ਜਿਹੜੀ ਉਹ ਵੀ ਘਬਰਾ ਜਾਂਦੀ ਆ ਹਨਾ, ਤੇ ਉਹ ਫਟਾਫਟ ਅੰਦਰੋਂ ਬੋਲਦੀ ਆ। ਉਹ ਕਹਿੰਦਾ ਪ੍ਰੀਤ ਕਿੱਥੇ ਆ? ਉਹ ਕਹਿੰਦੀ ਜੱਗੀ ਤੁਸੀਂ ਬਿਨਾਂ ਦੱਸੇ ਤੁਸੀਂ ਫੋਨ ਵੀ ਨਹੀਂ ਕੀਤਾ। ਉਹ ਕਹਿੰਦਾ ਅੱਛਾ, ਹੁਣ ਮੈਨੂੰ ਆਪਦੇ ਘਰ ਚ ਆਉਣ ਵਾਸਤੇ ਫੋਨ ਵੀ ਕਰਨਾ ਪਊ, ਤੂੰ ਸਟੋਰ ਰੂਮ 'ਚ ਕੀ ਕਰਦੀ ਆ, ਸਟੋਰ ਰੂਮ 'ਚ ਤੇਰਾ ਕੀ ਕੰਮ ਆ? ਕਹਿੰਦੀ ਨਹੀਂ ਕੁਛ ਨਹੀਂ, ਬਸ ਮੈਂ ਤਾਂ ਆਪਣਾ ਸਮਾਨ ਸੈੱਟ ਕਰ ਰਹੀ ਸੀ। ਉਹ ਕਹਿੰਦਾ ਫਿਰ ਜੇ ਤੂੰ ਸਮਾਨ ਸੈੱਟ ਕਰ ਰਹੀ ਸੀ, ਅੰਦਰੋਂ ਦਰਵਾਜ਼ਾ ਬੰਦ ਕਰਨ ਦੀ ਕੀ ਲੋੜ ਆ? ਤਾਂ ਪ੍ਰੀਤ ਜਿਹੜੀ ਕਹਿੰਦੀ ਨਹੀਂ, ਮੈਂ ਤਾਂ ਵੈਸੇ ਹੀ ਬੰਦ ਕਰ ਲਿਆ ਸੀ। ਕਹਿੰਦਾ ਚੱਲ ਦਰਵਾਜ਼ਾ ਖੋਲ। ਕਹਿੰਦੀ ਤੁਸੀਂ ਐਂ ਕਰੋ, ਤੁਸੀਂ ਅੰਦਰ ਚੱਲੋ, ਮੈਂ ਆਉਣੀ ਆਂਗੀ, ਮੈਂ ਕੱਪੜੇ ਸੈੱਟ ਕਰਕੇ ਆਉਂਗੀ, ਜਿਹੜਾ ਮੇਰਾ ਖਲਾਰਾ ਵਾਲਾ ਪਿਆ ਹੋਇਆ। ਉਹ ਕਹਿੰਦਾ ਵੀ ਨਹੀਂ, ਤੂੰ ਦਰਵਾਜ਼ਾ ਖੋਲ। ਕਹਿੰਦੀ ਮੈਂ ਤੁਹਾਨੂੰ ਕਹਿ ਤਾ ਨਾ ਵੀ ਤੁਸੀਂ ਚੱਲੋ, ਮੈਂ ਆਉਣੀ ਆ। ਚੱਲ ਜੱਗੀ ਆ ਜਿਹੜਾ ਉਹਦੇ ਕਹਿਣ ਤੇ ਚਲਿਆ ਜਾਂਦਾ ਅੰਦਰ।
ਜਦੋਂ ਜੱਗੀ ਅੰਦਰ ਚਲਿਆ ਜਾਂਦਾ ਤਾਂ ਪ੍ਰੀਤ ਨੂੰ ਇਹ ਮਹਿਸੂਸ ਹੁੰਦਾ ਵੀ ਹੁਣ ਇੱਥੇ ਜੱਗੀ ਹੈ ਨਹੀਂ। ਉਹ ਦਰਵਾਜ਼ਾ ਖੋਲ੍ਹਦੀ ਆ। ਦਰਵਾਜ਼ਾ ਖੋਲ੍ਹ ਕੇ ਉਹ ਫਟਾਫਟ ਦਰਵਾਜ਼ਾ ਬੰਦ ਕਰਕੇ ਲੋਕ ਲਾਉਣ ਲੱਗਦੀ ਆ, ਤਾਂ ਜੱਗੀ ਉਹਦੇ ਪਿੱਛੇ ਆ ਕੇ ਖੜ੍ਹ ਜਾਂਦਾ। ਉਹਨੂੰ ਕਹਿੰਦਾ ਵੀ ਜਦੋਂ ਤੈਨੂੰ ਇਹ ਲੱਗਿਆ ਵੀ ਮੈਂ ਹੈ ਨਹੀਂ ਇੱਥੇ, ਉਦੋਂ ਤੂੰ ਦਰਵਾਜ਼ਾ ਖੋਲ੍ਹਿਆ, ਵੀ ਕੌਣ ਆ ਅੰਦਰ? ਉਹ ਕਹਿੰਦੀ ਵੀ ਕੋਈ ਨਹੀਂ। ਕਹਿੰਦਾ ਹੈ ਕਿਉਂ ਨਹੀਂ, ਤੈਨੂੰ ਪਤਾ ਮੈਨੂੰ 5 ਦਿਨ ਹੋ ਗਏ ਨੋਟ ਕਰਦੇ ਨੂੰ, ਅੰਦਰ ਕੋਈ ਹੈ, ਦੱਸ ਕੌਣ ਹੈ, ਖੋਲ੍ਹ ਦਰਵਾਜ਼ਾ। ਜੱਗੀ ਦਰਵਾਜ਼ਾ ਖੋਲ੍ਹਣ ਦੀ ਕੋਸ਼ਿਸ਼ ਕਰਦਾ, ਪਰ ਪ੍ਰੀਤ ਦਰਵਾਜ਼ਾ ਖੋਲ੍ਹਦੀ ਨਹੀਂ। ਜਦੋਂ ਜੱਗੀ ਜ਼ਿਆਦਾ ਹਨਾ ਸ਼ੱਕ ਕਰਨ ਦੀ ਕੋਸ਼ਿਸ਼ ਕਰਦਾ ਤੇ ਉਹਨੂੰ ਕਹਿੰਦਾ, ਪ੍ਰੀਤ, ਮੇਰੀ ਭੂਆ ਸਹੀ ਕਹਿੰਦੀ ਸੀ ਵੀ ਜ਼ਿਆਦਾਤਰ ਔਰਤਾਂ ਵਫਾਦਾਰ ਨਹੀਂ ਹੁੰਦੀਆਂ, ਵੀ ਪਹਿਲਾਂ ਤਾਂ ਮੇਰੀ ਮਾਂ ਕਰੈਕਟਰਲੈਸ ਜਿਹੜੀ ਨੇ ਹਨਾ ਆਪਣੇ ਕਿਸੇ ਪ੍ਰੇਮੀ ਕਰਕੇ ਮੇਰੇ ਪਿਓ ਨੂੰ ਛੱਡਿਆ ਤੇ ਮੈਨੂੰ ਛੋਟੇ ਜਿਹੇ ਨੂੰ ਇੱਥੇ ਰੋਲਣ ਵਾਸਤੇ ਛੱਡ ਗਈ, ਵੀ ਹੁਣ ਤੂੰ ਵੀ ਉਹਦੇ ਕਦਮਾਂ ਤੇ ਚੱਲ ਪਈ, ਵੀ ਮੈਨੂੰ ਇਹ ਗੱਲ ਕਹਿੰਦੇ ਨੂੰ ਸ਼ਰਮ ਆਉਂਦੀ ਆ ਵੀ ਤੂੰ ਪਹਿਲਾਂ ਤਾਂ ਜਿੱਦ ਕਰਕੇ ਸਟੋਰ ਰੂਮ ਬਣਵਾਇਆ, ਫਿਰ ਮੈਂ ਤੈਨੂੰ 5 ਦਿਨ ਹੋ ਗਏ ਨੋਟ ਕਰਦੇ ਨੂੰ, ਤੂੰ ਸਟੋਰ ਰੂਮ ਦੇ ਵਿੱਚ ਹੁੰਨੀ ਆ, ਦਰਵਾਜ਼ਾ ਬੰਦ ਹੁੰਦਾ ਤੇ ਤੇਰੇ ਨਾਲ ਕੋਈ ਗੱਲਾਂ ਕਰ ਰਿਹਾ ਹੁੰਦਾ। ਤਾਂ ਪ੍ਰੀਤ ਕਹਿੰਦੀ ਵੀ ਜੱਗੀ, ਇੰਨੀ ਵੱਡੀ ਗੱਲ ਕਹਿਣ ਵੇਲੇ ਤੂੰ ਸੋਚ ਤਾਂ ਲੈਂਦਾ, ਤੈਨੂੰ ਪਤਾ ਤੂੰ ਕੀ ਕਹਿ ਰਿਹਾ? ਉਹ ਕਹਿੰਦਾ ਵੀ ਮੈਨੂੰ ਬਿਲਕੁਲ ਪਤਾ ਮੈਂ ਕੀ ਕਹਿ ਰਿਹਾ, ਜਿਹੋ ਜਿਹੀ ਸਥਿਤੀ ਆ ਉਹ ਇਹੀ ਕਹਿੰਦੀ ਆ। ਤਾਂ ਪ੍ਰੀਤ ਉਹਨੂੰ ਕਹਿੰਦੀ, ਜੱਗੀ ਠੀਕ ਹੈ, ਮੈਂ ਤੇਰੇ ਤੋਂ ਗੱਲ ਲੁਕੋਈ ਆ, ਪਰ ਤੂੰ ਮੇਰੇ ਚਰਿੱਤਰ ਤੇ ਉਂਗਲੀ ਉਠਾਉਣ ਲੱਗਿਆ ਤਾਂ ਸੋਚ ਲੈਂਦਾ। ਜਿਹੜਾ ਕੁਛ ਤੇਰੀ ਭੂਆ ਨੇ ਤੇਰੀ ਮਾਂ ਦੇ ਪ੍ਰਤੀ ਤੇਰੇ ਦਿਮਾਗ 'ਚ ਭਰਿਆ ਸੀ ਉਹ ਵੀ ਗਲਤ ਸੀ, ਤੇ ਜਿਹੜਾ ਕੁਝ ਤੂੰ ਮੇਰੇ ਬਾਰੇ ਸੋਚ ਰਿਹਾ ਉਹ ਵੀ ਗਲਤ ਆ। ਉਹ ਕਹਿੰਦਾ ਵੀ ਕੀ ਮਤਲਬ? ਫਿਰ ਉਹ ਕਹਿੰਦੀ ਵੀ ਚੱਲ ਮੈਂ ਦਰਵਾਜ਼ਾ ਖੋਲ੍ਹਦੀ ਆ ਤੇ ਤੈਨੂੰ ਸਾਰੀ ਗੱਲ ਦੱਸਦੀ ਆ, ਪਰ ਤੂੰ ਸੁਣਨ ਦਾ ਜੇਰਾ ਰੱਖੀਂ। ਫਿਰ ਪ੍ਰੀਤ ਸਟੋਰ ਰੂਮ ਦਾ ਦਰਵਾਜ਼ਾ ਖੋਲ੍ਹਦੀ ਆ ਤੇ ਦਰਵਾਜ਼ਾ ਖੋਲ੍ਹ ਕੇ ਬਾਂਹ ਫੜ ਕੇ ਜੱਗੀ ਨੂੰ ਅੰਦਰ ਲਿਜਾਂਦੀ ਆ, ਤੇ ਜੱਗੀ ਵੇਖਦਾ ਵੀ ਉਸ ਕਮਰੇ ਦੇ ਵਿੱਚ ਏਸੀ ਚੱਲ ਰਿਹਾ ਸੀ ਤੇ ਦੀਵਾਨ ਤੇ ਉਹੀ ਔਰਤ ਜਿਹੜੀ ਬਾਹਰ ਬੈਂਚ ਤੇ ਬੈਠੀ ਹੁੰਦੀ ਮਿਲਦੀ ਸੀ ਉਹ ਪਈ ਹੁੰਦੀ ਆ। ਤੇ ਉਹ ਜੱਗੀ ਨੂੰ ਵੇਖ ਕੇ ਫਟਾਫਟ ਦੀਵਾਨ ਤੋਂ ਉੱਠ ਜਾਂਦੀ ਆ ਤੇ ਉਹ ਇਸ ਤਰ੍ਹਾਂ ਮਹਿਸੂਸ ਕਰਦੀ ਆ ਹਨਾ ਵੀ ਜਿਵੇਂ ਆਪਾਂ ਡਰ ਨਹੀਂ ਜਾਂਦੇ ਕਿਸੇ ਤੋਂ। ਤਾਂ ਪ੍ਰੀਤ ਕਹਿੰਦੀ ਆ, ਮੰਮੀ ਜੀ ਤੁਹਾਨੂੰ ਡਰਨ ਦੀ ਲੋੜ ਨਹੀਂ, ਇਹ ਤੁਹਾਡਾ ਪੁੱਤ ਆ ਤੇ ਅੱਜ ਇਹਨਾਂ ਨੂੰ ਆਪਾਂ ਸਾਰੀ ਸੱਚਾਈ ਦੱਸ ਦਿਆਂਗੇ। ਇਹ ਗੱਲ ਸੁਣ ਕੇ ਜੱਗੀ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਆ ਤੇ ਉਹ ਕਹਿੰਦਾ ਵੀ ਪ੍ਰੀਤ, ਤੈਨੂੰ ਕੀ ਪਤਾ ਵੀ ਮੈਂ ਇਹਦਾ ਪੁੱਤ ਆ ਤੇ ਇਹ ਮੇਰੀ ਮਾਂ। ਤਾਂ ਫਿਰ ਪ੍ਰੀਤ ਸਾਰੀ ਗੱਲ ਜੱਗੀ ਨੂੰ ਦੱਸਦੀ ਆ, ਉੱਥੇ ਦੀਵਾਨ ਤੇ ਬਿਠਾਉਂਦੀ ਆ। ਕਹਿੰਦੀ ਵੀ ਜਿਸ ਦਿਨ ਤੁਸੀਂ ਮੈਨੂੰ ਕਹਿ ਕੇ ਗਏ ਸੀ ਵੀ ਇਸ ਔਰਤ ਨੂੰ ਪੁੱਛ ਵੀ ਇਹ ਕੌਣ ਆ, ਜਦੋਂ ਮੈਂ ਇਹਨੂੰ ਪੁੱਛਿਆ ਤਾਂ ਇਹਨੇ ਮੈਨੂੰ ਦੱਸਿਆ ਕਿ ਮੈਂ ਜੱਗੀ ਦੀ ਮਾਂ, ਤੇ ਜਿਹੜੀ ਤੇਰੀ ਭੂਆ ਸੀ ਉਹਨੂੰ ਜ਼ਮੀਨ ਦਾ ਲਾਲਚ ਸੀ, ਉਹ ਤੇਰੀ ਮਾਂ ਨੂੰ ਪਸੰਦ ਨਹੀਂ ਕਰਦੀ ਸੀ, ਉਹ ਚਾਹੁੰਦੀ ਸੀ ਤੇਰੀ ਮਾਂ ਇਸ ਘਰ 'ਚ ਨਾ ਰਹੇ, ਇਸ ਕਰਕੇ ਆਪਣੇ ਪਾਪਾ ਦੇ ਕੰਨ ਭਰੇ ਉਹਨੇ ਆਪਣੀ ਮਾਂ ਤੇ ਇਲਜ਼ਾਮ ਲਾਏ ਕਿ ਇਹ ਗਲਤ ਆ, ਇਹਦੇ ਗਲਤ ਮਰਦਾਂ ਨਾਲ ਸੰਬੰਧ ਆ।
ਤੇਰੇ ਪਿਓ ਨੇ ਬਿਨਾਂ ਸੋਚੇ ਸਮਝੇ ਤੇਰੀ ਮਾਂ ਨੂੰ ਘਰੋਂ ਕੱਢਤਾ ਤੇ ਐਂਡ ਤੇ ਇਹ ਗੱਲ ਫੈਲਾਈ ਗਈ ਵੀ ਤੇਰੀ ਮਾਂ ਜਿਹੜੀ ਉਹ ਤੈਨੂੰ ਛੱਡ ਕੇ ਰੁਲਦੇ ਨੂੰ ਕਿਸੇ ਬਗਾਨੇ ਮਰਦ ਨਾਲ ਫਰਾਰ ਹੋ ਗਈ। ਪਰ ਅਸਲ ਸੱਚਾਈ ਇਹ ਨਹੀਂ ਸੀ। ਜਦੋਂ ਆਪਣੀ ਮਾਂ ਨੂੰ ਘਰੋਂ ਕੱਢਿਆ ਤਾਂ ਇਹਨੇ ਬਹੁਤ ਮਿੰਨਤਾਂ ਤਰਲੇ ਕੀਤੇ ਆਪਣੇ ਪਿਓ ਦੇ ਵੀ ਤੇ ਭੂਆ ਦੇ ਵੀ ਕਿ ਉਹ ਇੱਥੇ ਰਹਿਣਾ ਚਾਹੁੰਦੀ ਆ, ਪਰ ਤੇਰੀ ਭੂਆ ਦੀ ਘਰ 'ਚ ਇੰਨੀ ਚੱਲਦੀ ਸੀ ਵੀ ਉਹ ਇਹਨੂੰ ਪਸੰਦ ਨਹੀਂ ਕਰਦੀ ਸੀ। ਫਿਰ ਜੱਗੀ ਦੀ ਮਾਂ ਜਿਹੜੀ ਉਹ ਜੱਗੀ ਨੂੰ ਗਲ ਨਾਲ ਲਾਉਂਦੀ ਆ ਤੇ ਜੱਗੀ ਵੀ ਆਪਣੀ ਮਾਂ ਨੂੰ ਗਲ ਨਾਲ ਲਾ ਕੇ ਕਹਿੰਦਾ ਵੀ ਮਾਂ, ਤੂੰ ਇਕੱਲੀ ਨੇ ਇੰਨਾ ਦਰਦ ਕਿਵੇਂ ਹੰਢਾਇਆ, ਤੂੰ ਇਕੱਲੀ ਕਿਵੇਂ ਰਹੀ ਇੰਨਾ ਚਿਰ ਤੇ ਕਿੱਥੇ ਰਹੀ? ਤੂੰ ਮੇਰੀ ਮਾਂ, ਜੇ ਤੂੰ ਗਲਤ ਨਹੀਂ ਸੀ ਤੂੰ ਕਦੇ ਤਾਂ ਮੇਰੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੀ। ਤਾਂ ਜੱਗੀ ਦੀ ਮਾਂ ਪਹਿਲਾਂ ਤਾਂ ਬਹੁਤ ਰੋਂਦੀ ਆ ਤੇ ਉਹਨੂੰ ਕਹਿੰਦੀ, ਜੱਗੀ ਪੁੱਤ, ਮੈਂ ਤੈਨੂੰ ਚੋਰੀਆਂ ਸਪੋਰੀਆਂ ਇੱਥੋਂ ਰੋਜ਼ ਵੇਖਦੀ ਸੀ, ਤੈਨੂੰ ਵੱਡੇ ਹੁੰਦੇ ਨੂੰ ਮੈਂ ਆਪਣੀਆਂ ਅੱਖਾਂ ਨਾਲ ਵੇਖਿਆ। ਮੈਂ ਇੱਥੇ ਇੱਕ ਅਨਾਥ ਆਸ਼ਰਮ ਦੇ ਵਿੱਚ ਆਪਣੀ ਰਿਹਾਇਸ਼ ਕਰ ਲਈ ਸੀ। ਮੈਂ ਬਹੁਤ ਕੋਸ਼ਿਸ਼ ਕੀਤੀ ਕਿ ਤੈਨੂੰ ਸੱਚਾਈ ਦੱਸ ਸਕਾਂ, ਪਰ ਮੇਰੇ 'ਚ ਹਿੰਮਤ ਨਹੀਂ ਪਈ। ਉਦਣ ਵੀ ਜਿੱਦਣ ਤੂੰ ਮੇਰੇ ਵੱਲ ਆ ਰਿਹਾ ਸੀ, ਮੈਂ ਤਾਂ ਚਲੀ ਗਈ ਸੀ ਇੱਥੋਂ ਕਿ ਤੈਨੂੰ ਪਤਾ ਨਾ ਲੱਗ ਜੇ ਕਿ ਮੈਂ ਤੇਰੀ ਮਾਂ, ਕਿਉਂਕਿ ਮੈਨੂੰ ਪਤਾ ਸੀ ਵੀ ਤੂੰ ਮੈਨੂੰ ਬਹੁਤ ਨਫ਼ਰਤ ਕਰਦਾ। ਜਿਹੜੇ ਹਿਸਾਬ ਨਾਲ ਤੇਰੇ ਪਿਓ ਦੇ ਦਿਮਾਗ ਵਿੱਚ, ਦਿਲ 'ਚ ਮੇਰੇ ਪ੍ਰਤੀ ਤੇਰੀ ਭੂਆ ਨੇ ਨਫ਼ਰਤ ਭਰੀ ਸੀ, ਤਾਂ ਤੇਰੇ ਦਿਲ 'ਚ ਨਾ ਭਰੀ ਹੋਵੇ ਹੋ ਨਹੀਂ ਸਕਦਾ ਸੀ। ਇਸੇ ਲਈ ਮੈਂ ਬਸ ਤੈਨੂੰ ਦੇਖ ਦੇਖ ਕੇ ਜਿਉਂਦੀ ਸੀ ਤੇ ਨਾ ਹੀ ਮੈਂ ਆਪਣੇ ਆਪ ਨੂੰ ਸੱਚਾ ਸਾਬਤ ਕਰਨਾ ਚਾਹੁੰਦੀ ਸੀ। ਜੱਗੀ ਆਪਣੀ ਮਾਂ ਦੀ ਇਹ ਗੱਲ ਸੁਣ ਕੇ ਬਹੁਤ ਰੋਂਦਾ, ਉਹ ਆਪਣੀ ਮਾਂ ਨੂੰ ਤੇ ਪ੍ਰੀਤ ਨੂੰ ਗਲ ਨਾਲ ਲਾਉਂਦਾ ਤੇ ਦੋਨਾਂ ਤੋਂ ਮਾਫੀ ਮੰਗਦਾ ਕਿ ਮੈਨੂੰ ਮਾਫ ਕਰ ਦਿਓ, ਮੈਂ ਤੁਹਾਨੂੰ ਦੋਨਾਂ ਨੂੰ ਹੀ ਸਮਝ ਨਾ ਸਕਿਆ। ਤੇ ਪ੍ਰੀਤ ਆ ਜਿਹੜੀ ਉਹ ਆਪਣੀ ਮੰਮੀ ਨੂੰ ਕਹਿੰਦੀ ਆ, ਸੱਸ ਨੂੰ ਕਹਿੰਦੀ ਆ ਕਿ ਅੱਜ ਤੋਂ ਬਾਅਦ ਤੁਹਾਨੂੰ ਇਸ ਸਟੋਰ ਰੂਮ 'ਚ ਰਹਿਣ ਦੀ ਕੋਈ ਲੋੜ ਨਹੀਂ, ਚਲੋ ਤੁਸੀਂ ਸਾਡੇ ਨਾਲ ਰਹੋਗੇ। ਤੇ ਫਿਰ ਜੱਗੀ ਪ੍ਰੀਤ ਨੂੰ ਕਹਿੰਦਾ ਵੀ ਜੇ ਤੂੰ ਇਹ ਗੱਲ ਮੈਨੂੰ ਉਦੋਂ ਹੀ ਦੱਸ ਦਿੰਦੀ, ਫਿਰ ਤੂੰ ਕਿਉਂ ਆਪਣੇ ਪ੍ਰਤੀ ਮੇਰੇ ਦਿਮਾਗ ਦੇ ਵਿੱਚ ਸ਼ੱਕ ਪੈਦਾ ਕੀਤਾ? ਆਪਣਾ ਰਿਸ਼ਤਾ ਇੰਨਾ ਪਵਿੱਤਰ ਆ। ਵੈਸੇ ਮੈਂ ਇਸ ਗੱਲ ਨੂੰ ਲਈ ਮੇਰਾ ਦਿਲ ਦਿਮਾਗ ਮੰਨਦਾ ਨਹੀਂ ਸੀ, ਪਰ ਜੋ ਸਥਿਤੀ ਬਣੀ ਉਹਦੇ ਕਰਕੇ ਮੈਨੂੰ ਤੇਰੇ ਤੇ ਸ਼ੱਕ ਕਰਨਾ ਪਿਆ। ਇੰਨੀ ਵੱਡੀ ਗੱਲ ਤਾਂ ਹੈ ਨਹੀਂ ਸੀ ਲੁਕਾਉਣ ਵਾਲੀ, ਤੂੰ ਮੈਨੂੰ ਸੱਚ ਦੱਸਦੀ ਤੇ ਮੈਂ ਤੇਰੀ ਗੱਲ ਕਿਵੇਂ ਨਾ ਮੰਨਦਾ। ਤਾਂ ਪ੍ਰੀਤ ਕਹਿੰਦੀ ਵੀ ਮੈਨੂੰ ਮਾਂ ਜੀ ਨੇ ਹੀ ਕਿਹਾ ਸੀ ਵੀ ਤੂੰ ਜੱਗੀ ਨੂੰ ਕੁਛ ਨਾ ਦੱਸੀ, ਤੇ ਮੈਂ ਇਹਨੂੰ ਕਿਹਾ ਸੀ ਵੀ ਤੂੰ ਇਕੱਲੀ ਨਹੀਂ ਰਹੇਂਗੀ, ਅੱਜ ਤੋਂ ਬਾਅਦ ਸਾਡੇ ਨਾਲ ਰਹੇਂਗੀ। ਤੇ ਫਿਰ ਜੱਗੀ ਆਪਣੀ ਮਾਂ ਨੂੰ ਬਹੁਤ ਪਿਆਰ ਕਰਦਾ, ਉਹਨੂੰ ਕਹਿੰਦਾ ਵੀ ਮਾਂ, ਮੇਰੇ ਤੋਂ ਅਣਜਾਣੇ 'ਚ ਜੋ ਗਲਤੀ ਹੋਈ ਆ ਉਹਦੇ ਲਈ ਮਾਫ ਕਰ ਦੇ, ਅੱਜ ਤੋਂ ਬਾਅਦ ਤੂੰ ਸਾਡੇ ਨਾਲ ਰਹੇਂਗੀ। ਫਿਰ ਪ੍ਰੀਤ ਵੀ ਆ ਜਿਹੜੀ ਉਹ ਖੁਸ਼ ਰਹਿਣ ਲੱਗ ਜਾਂਦੀ ਆ ਤੇ ਉਹ ਕਹਿੰਦੀ ਕਿ ਜੱਗੀ ਦੇਖ, ਮੈਂ ਤੈਨੂੰ ਕਹਿੰਦੀ ਹੁੰਦੀ ਸੀ ਨਾ ਕਿ ਇਕੱਲਾਪਣ ਮੈਨੂੰ ਵੱਢ ਵੱਢ ਖਾਂਦਾ, ਪਰ ਆਪਾਂ ਨੂੰ ਨਹੀਂ ਪਤਾ ਸੀ ਕਿ ਇਸ ਇਕੱਲੇਪਣ ਦਾ ਇਲਾਜ ਹੈਗਾ। ਤੇ ਉਹ ਆਪਣੀ ਸੱਸ ਨੂੰ ਕਹਿੰਦੀ ਆ ਕਿ ਜੋ ਕੁਝ ਵੀ ਤੁਸੀਂ ਵੇਖਿਆ ਹੰਢਾਇਆ ਉਹ ਸਾਰਾ ਕੁਝ ਭੁੱਲ ਜਾਓ, ਅੱਜ ਤੋਂ ਬਾਅਦ ਬਸ ਤੁਸੀਂ ਸਾਡੇ ਨਾਲ ਰਹੋਗੇ। ਹਾਂਜੀ ਦੋਸਤੋ, ਕਿਵੇਂ ਲੱਗੀ ਤੁਹਾਨੂੰ ਆਪਣੀ ਅੱਜ ਦੀ ਕਹਾਣੀ? ਕਮੈਂਟ ਕਰਕੇ ਜ਼ਰੂਰ ਦੱਸਣਾ। ਜੇਕਰ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਣਾ। ਮਿਲਾਂਗੇ ਕੱਲ ਨੂੰ ਕਿਸੇ ਨਵੀਂ ਕਹਾਣੀ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।